ਬੋਲੀਏ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਉਦਾਸੀਨ ਆਸ਼ਰਮ Dera Baba Ekam Dass Ji ਮਹਾਰਾਜ, ਪਿੰਡ ਬੌਲਾਂ ਵਾਲੀ, ਨੇੜੇ ਸੰਗਰੀਆ ਮੰਡੀ, ਰਾਜਸਥਾਨ, ਜਿੱਥੇ ਅਸਥਾਨ ਦੇ ਸਮੂਹ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਸਦਕਾ ਭੰਡਾਰ ਵਿੱਚ ਲੰਗਰ ਤਿਆਰ ਕਰਨ ਲਈ ਲਗਾਈਆਂ ਗਈਆਂ ਆਧੁਨਿਕ ਮਸ਼ੀਨਾਂ ਦੇ ਉਦਘਾਟਨੀ ਸਮਾਰੋਹ ਵਿੱਚ ਇੱਕ ਸਮਾਗਮ ਕੀਤਾ ਗਿਆ। ਅਸਥਾਨ ਦੇ ਗੱਦੀ ਨਸ਼ੀਨ ਸ਼੍ਰੀਮਾਨ ਵੈਦ ਮਹੰਤ ਭੂਰਾ ਦਾਸ ਜੀ ਅਤੇ Mhant Ramandeep Das ਉਦਾਸੀਨ ਦੀ ਦੇਖਰੇਖ ਹੇਠ ਕਰਵਾਏ ਗਏ ਇਸ ਸਮਾਗਮ ਵਿੱਚ ਵੱਖ-ਵੱਖ ਮਹਾਂਪੁਰਸ਼ਾਂ ਅਤੇ ਸੰਗਤਾਂ ਨੇ ਹਾਜ਼ਰੀ ਲਗਵਾਈ, ਜਿਨ੍ਹਾਂ ਵਿੱਚ ਸ਼੍ਰੀਮਾਨ ਮਹੰਤ ਸਵਰਨ ਪ੍ਰਸਾਦ ਜੀ ਅਖਾੜਾ ਬਾਲਾਨੰਦ ਅੰਮ੍ਰਿਤਸਰ, ਮਹੰਤ ਰਵਿੰਦਰ ਦਾਸ ਜੀ ਅਖਾੜਾ ਬ੍ਰਹਮ ਬੂਟਾ ਵੱਲੋਂ, ਮਹੰਤ ਸ਼੍ਰੇਸ਼ ਮੁਨੀ ਜੀ ਅੰਮ੍ਰਿਤਸਰ, ਮਹੰਤ ਹਰਨਿਹਾਲ ਦਾਸ ਜੀ ਅਖਾੜਾ ਮਹੰਤ ਟਹਿਲ ਦਾਸ ਜੀ ਅੰਮ੍ਰਿਤਸਰ, ਮਹੰਤ ਕਰਨ ਦਾਸ ਜੀ ਜੰਗੀਆਣਾ, ਮਹੰਤ ਸੁਖਦੇਵ ਮੁਨੀ ਜੀ ਸੇਖਾ ਝਿੜੀ, ਸੰਤ ਲਾਭ ਦਾਸ ਜੀ ਸੇਖਾ ਝਿੜੀ, ਮਹੰਤ ਹਰੀ ਦਾਸ ਜੀ ਧੂਣੇ ਵਾਲੇ ਮਾਲਪੁਰ, ਮਹੰਤ ਸਵਾਮੀ ਕਮਲਜੀਤ ਸਿੰਘ ਜੀ ਸ਼ਾਸਤਰੀ ਸੁਖਾਨੰਦ, ਮਹੰਤ ਗਰੀਬਦਾਸ ਜੀ ਕੋਟਕਪੁਰਾ, ਮਹੰਤ ਗੋਪਾਲ ਦਾਸ ਜੀ ਕੈਲੇ ਬਾਂਦਰ ਸਮੇਤ ਅਨੇਕਾਂ ਮਹਾਂਪੁਰਸ਼ ਪੁੱਜੇ ਹੋਏ ਸਨ।
ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ
ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਉਹ ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ।
ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ।
ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ।
ਬਿਗੜੀ ਜਿਨ੍ਹਾਂ ਦੀ ਤੂੰ ਤੇ ਜ਼ਿੰਦਗੀ ਸਵਾਰਤੀ, ਬਿਗੜੀ ਜਿਨ੍ਹਾਂ ਦੀ ਤੂੰ ਤੇ ਜ਼ਿੰਦਗੀ ਸਵਾਰਤੀ।
ਬਿਗੜੀ ਜਿਨ੍ਹਾਂ ਦੀ ਤੂੰ ਤੇ ਜ਼ਿੰਦਗੀ ਸਵਾਰਤੀ, ਬਿਗੜੀ ਜਿਨ੍ਹਾਂ ਦੀ ਤੂੰ ਤੇ ਜ਼ਿੰਦਗੀ ਸਵਾਰਤੀ। ਬਿਗੜੀ ਜਿਨ੍ਹਾਂ ਦੀ ਤੂੰ ਤੇ ਜ਼ਿੰਦਗੀ ਸਵਾਰਤੀ, ਬਿਗੜੀ ਜਿਨ੍ਹਾਂ ਦੀ ਤੂੰ ਤੇ ਜ਼ਿੰਦਗੀ ਸਵਾਰਤੀ।
ਕਰਦੇ ਨੇ ਉਹ ਤੇ ਤੇਰੇ ਨਾਮ ਵਾਲੀ ਆਰਤੀ, ਕਰਦੇ ਨੇ ਉਹ ਤਾਂ ਤੇਰੇ ਨਾਮ ਵਾਲੀ ਆਰਤੀ।
ਕਰਦੇ ਨੇ ਉਹ ਤਾਂ ਤੇਰੇ ਨਾਮ ਵਾਲੀ ਆਰਤੀ, ਉਹ ਕਰਦੇ ਨੇ ਉਹ ਤਾਂ ਤੇਰੇ ਨਾਮ ਵਾਲੀ ਆਰਤੀ, ਉਹ ਕਰਦੇ ਨੇ ਉਹ ਤਾਂ ਤੇਰੇ ਨਾਮ ਵਾਲੀ ਆਰਤੀ, ਕਰਦੇ ਨੇ ਉਹ ਤਾਂ ਤੇਰੇ ਨਾਮ ਵਾਲੀ ਆਰਤੀ।
ਉਹ ਤੇਰੀ ਮਿਹਰ ਨਾ ਉਹਨਾਂ ਦੇ ਮੇਰੇ ਮਾਲਕਾ, ਉਹ ਤੇਰੀ ਮਿਹਰ ਨਾ ਉਹਨਾਂ ਦੇ ਮੇਰੇ ਮਾਲਕਾ, ਉੱਚੇ ਕਿਰਦਾਰ ਹੋ ਗਏ। ਤੇਰੇ ਨਾਮ ਨਾ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਮ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ।
ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ। ਸੱਚੀ ਤੇਰੇ ਨਾਲ ਪ੍ਰੀਤੀ ਜਿਨ੍ਹਾਂ ਜੋੜੀ, ਉਹਨਾਂ ਦੇ ਬੇੜੇ ਪਾਰ ਹੋ ਗਏ।
ਜਿਹਨੇ ਵੀ ਧਿਆਇਆ ਰੱਖ ਦਿਲ ਵਿੱਚ ਆਸ, ਜਿਹਨੇ ਵੀ ਧਿਆਇਆ ਰੱਖ ਦਿਲ ਵਿੱਚ ਆਸ।
ਜਿਹਨੇ ਵੀ ਧਿਆਇਆ ਰੱਖ ਦਿਲ ਵਿੱਚ ਆਸ, ਜਿਹਨੇ ਵੀ ਧਿਆਇਆ ਰੱਖ ਦਿਲ ਵਿੱਚ ਆਸ। ਉਹ ਜਿਹਨੇ ਵੀ ਧਿਆਇਆ ਰੱਖ ਦਿਲ ਵਿੱਚ ਆਸ ਜੀ, ਜਿਹਨੇ ਵੀ ਧਿਆਇਆ ਰੱਖ ਦਿਲ ਵਿੱਚ ਆਸ ਜੀ।
ਪੱਕਾ ਹੈ ਭਰੋਸਾ ਜੀ ਦਾ, ਪੱਕਾ ਵਿਸ਼ਵਾਸ।
ਬੋਲ ਜਗਤ ਗੁਰੂ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਕੀ ਜੈ। ਸੱਚੀ ਦਾੜੀ ਸ੍ਰੀ ਸੰਗਤ ਸਾਹਿਬ ਮਹਾਰਾਜ ਕੀ ਜੈ। ਸਿੱਧ ਮਹਾਰਾਜ ਕੀ ਜੈ। ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਸਾਡੇ ਧੰਨ ਧੰਨ ਬਾਬਾ ਏਕਮਦਾਸ ਜੀ ਦੀ ਸਮਾਧ ਪਿੰਡ ਬੋਲਿਆਂ ਵਾਲੀ ਵਿਖੇ ਸਾਡੇ ਸਤਿਕਾਰਯੋਗ ਮਹੰਤ ਬਾਬਾ ਭੂਰਾ ਦਾਸ ਜੀ, ਉਹਨਾਂ ਦੇ ਸ਼ਿਸ਼ ਮਹੰਤ ਬਾਬਾ ਰਮਨਦੀਪ ਦਾਸ ਜੀ, ਸਮੂਹ ਭੇਖ ਭਗਵਾਨ ਨੇ ਇਕੱਤਰ ਹੋ ਕੇ ਡੇਰੇ ਦੇ ਲੰਗਰ ਵਾਸਤੇ ਜੋ ਲੰਗਰ ਤਿਆਰ ਕਰਨ ਲਈ ਮਸ਼ੀਨਰੀ ਲਿਆਂਦੀ ਗਈ ਸੀ, ਆਟਾ ਗੁੰਨ੍ਹਣ ਵਾਲੀ ਮਸ਼ੀਨ, ਰੋਟ ਪ੍ਰਸ਼ਾਦ ਬਣਾਉਣ ਵਾਲੀ ਮਸ਼ੀਨ ਅਤੇ ਰੋਟੀਆਂ ਪਕਾਉਣ ਵਾਲੀ, ਸਮੂਹ ਭੇਖ ਭਗਵਾਨ ਦੀ ਹਾਜ਼ਰੀ ਵਿੱਚ ਇਹਨਾਂ ਨਵੀਂ ਮਸ਼ੀਨਰੀ ਦਾ ਅੱਜ ਉਦਘਾਟਨ ਕੀਤਾ ਗਿਆ ਹੈ। ਨਾਲ ਹੀ ਮਹਾਂਪੁਰਸ਼ਾਂ ਨੂੰ ਭੰਡਾਰਾ ਦਿੱਤਾ ਗਿਆ ਹੈ। ਨਾਲ ਨਾਲ ਆਈ ਹੋਈ ਸਾਧ ਸੰਗਤ ਨੇ ਭੰਡਾਰਾ ਛਕਿਆ ਹੈ। ਬਾਬਾ ਭੂਰਾ ਦਾਸ ਜੀ ਦਾ ਬੜਾ ਹੀ ਯੋਗਦਾਨ ਹੈ ਸਾਡੇ ਉਦਾਸੀਨ ਸੰਪਰਦਾਇ ਦੇ ਪੁਰਾਤਨ ਇਤਿਹਾਸ ਨੂੰ ਲੈ ਕੇ, ਗ੍ਰੰਥਾਂ ਨੂੰ ਪ੍ਰਕਾਸ਼ਨ ਨੂੰ ਲੈ ਕੇ। ਡੇਰੇ ਨੂੰ ਬਹੁਤ ਉਹਨਾਂ ਨੇ ਸੁੰਦਰ ਬਣਾਇਆ ਹੈ, ਹਰ ਸੁਵਿਧਾ ਇੱਥੇ ਉਪਲਬਧ ਕਰਾਈ ਹੈ। ਸੋ ਇਸ ਲਈ ਉਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਸਮੂਹ ਭੇਖ ਭਗਵਾਨ ਵੱਲੋਂ ਕਿ ਆਪ ਜੀ ਨੇ ਉਪਰਾਲਾ ਕਰਕੇ ਲੰਗਰ ਦੀ ਜਿਹੜੀ ਅਖੰਡਤਾ ਨੂੰ ਪ੍ਰਦਾਨ ਕਰਨ ਲਈ ਇਹ ਮਸ਼ੀਨਾਂ ਲਿਆਂਦੀਆਂ, ਉਹਨਾਂ ਨੂੰ ਚਾਲੂ ਕੀਤਾ, ਭੇਖ ਭਗਵਾਨ ਨੂੰ ਭੰਡਾਰਾ ਕੀਤਾ, ਆਏ ਹੋਏ ਮਹਾਂਪੁਰਸ਼ਾਂ ਦਾ ਤਹਿ ਦਿਲ ਤੋਂ ਸਤਿਕਾਰ ਕੀਤਾ। ਬੋਲ ਜਗਤ ਗੁਰੂ ਬਾਬਾ ਸ਼੍ਰੀ ਚੰਦਰ ਮਹਾਰਾਜ ਕੀ ਜੈ।
ਚੰਦਰਾਨਨੰ ਚੰਦਰਨਿਵਾਂਗਲੇਪੰ ਚੰਦਰਾਯਮਾਨੰ ਜਗਤੀ ਤਲੇ ਚ ਸ਼੍ਰੀ ਚੰਦਰਭਾਗਾ ਤਟਮਾਚਰੰਤੰ ਸ਼੍ਰੀ ਚੰਦਰਦੇਵੰ ਸਤਤੰ ਨਮਾਮः। ਸ਼੍ਰੀ ਚੰਦਰਦੇਵੰ ਸਤਤੰ ਨਮਾਮः। ਗਾਜੋ ਸ਼੍ਰੀ ਚੰਦਰਦੇਵ ਭਗਵਾਨ ਕੀ, ਸਤਿਗੁਰੂ ਸੱਚੀ ਦਾੜੀ ਮਹਾਰਾਜ ਕੀ, ਬਾਬਾ ਏਕਮਦਾਸ ਮਹਾਰਾਜ ਕੀ ਜੈ। ਅੱਜ ਅਸੀਂ ਸਾਰੇ ਇਸ ਪਵਿੱਤਰ ਸਥਲੀ ਉਦਾਸੀਨ ਏਕਮ ਆਸ਼ਰਮ ਬੋਲਾਂ ਵਾਲੇ ਵਿਖੇ ਮਹਾਰਾਜ ਸ਼੍ਰੀ ਜੀ ਵੈਦਰਾਜ ਪਰਮ ਪੁਨੀਤ ਹਿਰਦੇ ਵਾਲੇ ਮਹਾਨ ਤਪਸਵੀ ਸੰਤ ਬਾਬਾ ਭੂਰਾ ਦਾਸ ਜੀ ਮਹਾਰਾਜ ਜੀ ਦੇ ਕਹਿਣੇ ਤੇ ਹੁਕਮ ਵਿੱਚ ਸਾਰੇ ਇੱਥੇ ਇਕੱਤਰਿਤ ਹੋਏ ਸੀ। ਮਹਾਂਪੁਰਸ਼ਾਂ ਨੇ ਸੇਵਾ ਦੇ ਲਈ ਸਮਰਪਿਤ ਹੋ ਕੇ ਜੋ ਭਾਵਨਾਤਮਕ ਕਾਰਜ ਕੀਤੇ ਨੇ, ਉਹ ਸਾਰੇ ਸਮਾਜ ਵਿੱਚ, ਪੰਥ ਵਿੱਚ, ਉਦਾਸੀਨ ਭੇਖ ਵਿੱਚ ਆਪਣੇ ਸਥਾਨ ਸਰਮੌਰ ਨੇ। ਔਰ ਇਸ ਸਮੇਂ ਵਰਤਮਾਨ ਸਮੇਂ ਵਿੱਚ ਲੰਗਰ ਦੀ ਸੇਵਾ ਨੂੰ ਮੁੱਖ ਰੱਖ ਕੇ ਮਹਾਂਪੁਰਸ਼ਾਂ ਨੇ ਕੁਛ ਉਪਕਰਨ ਲਿਆਂਦੇ ਨੇ। ਉਹ ਸਾਰਿਆਂ ਦਾ ਅੱਜ ਸਾਰੀ ਸੰਗਤ ਨੂੰ ਵੀ ਦਰਸ਼ਨ ਕਰਾਇਆ ਅਤੇ ਉਹ ਚੱਲਣ ਦੀ ਸਾਨੂੰ ਵਿਧਾ ਵੀ ਸਿਖਾਈ ਹੈ, ਕਿਉਂਕਿ ਅਜੋਕੇ ਸਮੇਂ ਦੇ ਵਿੱਚ ਇਹਨਾਂ ਉਪਕਰਣਾਂ ਦੀ ਬਹੁਤ ਜ਼ਿਆਦਾ ਮਹੱਤਤਾ ਸੀ, ਜ਼ਰੂਰਤ ਸੀ। ਔਰ ਮਹਾਂਪੁਰਸ਼ਾਂ ਦਾ ਪਰਉਪਕਾਰਮਈ ਹਿਰਦਾ, ਚਾਹੇ ਉਹ ਵੈਦਗੀ ਕਰਕੇ ਹੋਵੇ, ਗ੍ਰੰਥਾਂ ਕਰਕੇ ਹੋਵੇ, ਔਰ ਮਹਾਂਪੁਰਸ਼ਾਂ ਨੇ ਆਪਣੇ ਸ਼ਿష్य Mhant Ramandas ਜੀ ਨੂੰ ਵੀ ਉੱਚ ਵਿੱਦਿਆ ਦੇ ਕੇ ਔਰ ਕਥਾ ਕੀਰਤਨ ਅਤੇ ਵੈਦਗੀ ਦਾ ਅਭਿਆਸ ਸਿਖਾ ਕੇ ਬਹੁਤ ਉੱਚ ਸਥਾਨ 'ਤੇ ਪਹੁੰਚਾਇਆ ਹੈ। ਇਸ ਲਈ ਐਸੇ ਪਰਮ ਪੁਨੀਤ ਹਿਰਦੇ ਵਾਲੇ ਮਹਾਂਪੁਰਸ਼ਾਂ ਦੇ ਸਥਾਨ 'ਤੇ ਸਾਰੇ ਅਸੀਂ ਪਹੁੰਚੇ ਸੀ। ਮਹਾਂਪੁਰਸ਼ਾਂ ਨੇ ਸਾਰਿਆਂ ਦਾ ਅਭਿਵਾਦਨ ਕੀਤਾ, ਸਤਿਕਾਰ ਕੀਤਾ ਅਤੇ ਔਰ ਆਪਣੀਆਂ ਪਰੰਪਰਾਵਾਂ ਦਾ ਗੁਣਗਾਨ ਕਰਦੇ ਹੋਏ, ਆਪਣੇ ਪੂਰਵਜਾਂ ਨੂੰ ਯਾਦ ਕਰਦੇ ਹੋਏ, ਕਿਉਂਕਿ ਸ਼ਾਸਤਰ ਦਾ ਵੀ ਕਹਿਣਾ ਹੈ ਕਿ ਆਪਣੇ ਵੱਡਿਆਂ ਨੂੰ ਜਦੋਂ ਅਸੀਂ ਯਾਦ ਕਰਦੇ ਹਾਂ ਤਾਂ ਉਸ ਦੇ ਨਾਲ ਉਸ ਕੀਰਤੀ ਜਸ ਸ਼ੋਭਾ ਅਭਿਵਾਦਨਸ਼ੀਲਸਯ ਤਸਯ ਵਰਧੋਪਸੇਵਿਨਾ ਚତ୍ਵਾਰ ਤਸਯ ਵਰਧੰਤੇ ਆਯੂ ਵਿਦਿਆ ਯਸ਼ੋ ਬਲਮ, ਇਹ ਸਾਰੀਆਂ ਬ੍ਰਿਧੀ ਵਿੱਚ ਆਉਂਦੀਆਂ ਨੇ। ਆਪਣੇ ਪੂਰਵਜਾਂ ਨੂੰ, ਵੱਡਿਆਂ ਨੂੰ ਸਤਿਕਾਰ ਜਦੋਂ ਦਿੰਦੇ ਹਾਂ ਤਾਂ ਇਸ ਜੀਵ ਦਾ ਦੁਨੀਆ ਦੇ ਵਿੱਚ ਜਿਹੜਾ ਹੈ ਉਹ ਨਾਮ ਰੌਸ਼ਨ ਕਰਨ ਵਾਲੇ ਸਪੁੱਤਰਾਂ ਦੇ ਵਿੱਚ ਨਾਮ ਸ਼ਾਮਲ ਹੋ ਜਾਂਦਾ ਹੈ। ਇਸ ਲਈ ਮਹਾਂਪੁਰਸ਼ਾਂ ਨੇ ਆਪਣੇ ਪੂਰਵਜਾਂ ਦੀ ਯਾਦ ਵਿੱਚ ਸਾਰੇ ਮਹਾਂਪੁਰਸ਼ਾਂ ਨੂੰ ਭੋਜਨ ਦਿੱਤਾ ਹੈ, ਪੰਗਤ ਭੰਡਾਰਾ ਅਤੇ ਹੋਰ ਵੀ ਸੇਵਾਵਾਂ ਜਿਹੜੀਆਂ ਕੀਤੀਆਂ ਗਈਆਂ ਨੇ। ਸਾਰੇ ਹੀ ਮਹਾਰਾਜ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਮਹਾਰਾਜ ਸਾਰੇ ਸਮਾਜ ਨੂੰ ਮਿਲਾ ਕੇ ਰੱਖਦੇ ਨੇ, ਮਿਲਾਪ ਕਰਾ ਦਿੰਦੇ ਨੇ ਔਰ ਗੁਣਾਂ ਦੀ ਖਾਨ ਨੇ। ਸਾਨੂੰ ਬੱਚਿਆਂ ਨੂੰ ਸਾਰਿਆਂ ਨੂੰ ਗੁਣਵਾਨ ਬਣਾਉਣ ਦੇ ਲਈ ਕੁਛ ਨਾ ਕੁਛ ਸਿਖਾਉਂਦੇ ਰਹਿੰਦੇ ਆ। ਜਦੋਂ ਵੀ ਕਿਤੇ ਫੋਨ 'ਤੇ ਵੀ ਗੱਲ ਹੁੰਦੀ ਹੈ ਤਾਂ ਇੱਕ ਅੱਧਾ ਨੁਕਤਾ ਮਹਾਰਾਜ ਦੀ ਗੱਲ ਵਿੱਚੋਂ ਸਾਨੂੰ ਮਿਲ ਹੀ ਜਾਂਦਾ ਹੈ। ਇਸ ਲਈ ਐਸੇ ਪਰਮ ਪੁਨੀਤ ਹਿਰਦੇ ਵਾਲੇ ਮਹਾਂਪੁਰਸ਼ਾਂ ਦਾ ਧੰਨਵਾਦ ਕਰਦਾ ਹੋਇਆ ਮੈਂ ਬਾਣੀ ਨੂੰ ਵਿਰਾਮ ਦਿੰਦਾ। ਸਮੂਹ ਸੰਗਤ ਨੂੰ ਮੈਂ ਜਿਹੜੇ ਮਹਾਂਪੁਰਸ਼ ਜਿੰਨੇ ਵੀ ਇੱਥੇ ਆਏ ਆ ਸਾਰਿਆਂ ਨੂੰ ਸੀਸ ਝੁਕਾ ਕੇ ਮੱਥਾ ਟੇਕਦਾ। ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਬੋਲਣਾ ਜੀ ਸ੍ਰੀ ਗੁਰੂ ਨਾਨਕ ਨਿਰਵਾਣ ਦੇਵ ਮਹਾਰਾਜ ਕੀ, ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ, ਸ੍ਰੀ ਗੁਰੂ ਸੰਗਤ ਸਾਹਿਬ ਸੱਚੀ ਦਾੜੀ ਜੀ ਕੀ, ਨਿਰਵਾਣ ਦੇਵ ਬਾਬਾ ਏਕਮਦਾਸ ਜੀ ਕੀ। ਮੈਂ ਆਪਦੇ ਵੱਲੋਂ ਤਹਿ ਦਿਲੋਂ ਸਭ ਸੰਤਾਂ ਮਹੰਤਾਂ ਦਾ ਸਤਿਕਾਰ ਕਰਦਾ, ਜੀ ਆਇਆਂ ਕਹਿੰਦਾ। ਬੋਲ ਆਪਣੇ ਮੇਰੇ ਗੁਰੂ ਮਹਾਰਾਜ ਕੀ।
ਬੋਲ ਸ਼੍ਰੀ ਚੰਦਰ ਭਗਵਾਨ ਕੀ, ਸਮਾਧਾਂ ਵਾਲੇ ਮਹਾਂਪੁਰਸ਼ਾਂ ਕੀ ਜੈ। ਅੱਜ ਬੜੇ ਕਰਮਾਂ ਵਾਲਾ ਦਿਨ, ਕਿਉਂਕਿ ਸਾਡੇ ਸਤਿਕਾਰਯੋਗ ਮਹੰਤ ਬਾਬਾ ਭੂਰਾ ਦਾਸ ਜੀ, ਜਿਨ੍ਹਾਂ ਨੇ ਅੱਜ ਆਪਣੇ ਗੁਰੂ ਦੀ ਯਾਦ ਦੇ ਵਿੱਚ ਬੜਾ ਪਰਉਪਕਾਰ ਦਾ ਕੰਮ ਕੀਤਾ। ਕੰਮ ਕਿ ਅੱਜ ਕੱਲ੍ਹ ਆਮ ਭੰਡਾਰਿਆਂ ਦੇ ਵਿੱਚ ਇਹ ਸਮੱਸਿਆ ਖੜ੍ਹੀ ਹੁੰਦੀ ਸੀ ਭੋਜਨ ਤਿਆਰ ਕਰਨ ਵਾਸਤੇ, ਸੋ ਉਸ ਨੂੰ ਮੁੱਖ ਰੱਖਦੇ ਹੋਏ ਨਵੀਆਂ ਨਵੀਆਂ ਮਸ਼ੀਨਾਂ, ਆਟਾ ਗੁੰਨ੍ਹਣਾ, ਰੋਟੀ ਬਣਾਉਣੀ, ਪੇੜੇ ਬਣਾਉਣੇ, ਇਹ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੇ ਬਹੁਤ ਪਰਉਪਕਾਰ ਦਾ ਕੰਮ ਕੀਤਾ। ਇਸੇ ਤਰ੍ਹਾਂ ਸਾਨੂੰ ਇਹੋ ਜਿਹੇ ਪੁਰਾਤਨ ਮਹਾਂਪੁਰਸ਼ਾਂ ਤੋਂ ਸਿੱਖਿਆ ਲੈਣੀ ਚਾਹੀਦੀ ਆ, ਕਿਉਂਕਿ ਜੋ ਪੁਰਾਤਨ ਮਹਾਂਪੁਰਸ਼ ਹਨ ਇਹ ਗੁਣਾਂ ਦੇ ਖਜ਼ਾਨੇ ਹਨ।
ਵੈਦ ਵੀ ਆ, ਚੋਟੀ ਦੇ ਵੈਦ, ਤੇ ਭੇਖ ਭਗਵਾਨ ਨਾਲ ਪੂਰਾ ਮੇਲ ਮਿਲਾਪ। ਜੋ ਵੀ ਕਿਤੇ ਮਾੜਾ ਮੋਟੀ ਭੇਖ ਦੇ ਵਿੱਚ ਇੱਕੜ ਦੁੱਕੜ ਹੁੰਦੀ ਆ, ਇਹ ਉਹਨਾਂ ਨੂੰ ਜਾ ਕੇ ਸੋਲਵ ਕਰਦੇ ਆ। ਇਹਨਾਂ ਦਾ ਸਭ ਤੋਂ ਵੱਡਾ ਇਹ ਪਰਉਪਕਾਰ ਦਾ ਕੰਮ ਹੈ। ਬੋਲ ਸ਼੍ਰੀ ਚੰਦਰ ਭਗਵਾਨ ਕੀ, ਸਮਾਧਾਂ ਵਾਲੇ ਮਹਾਂਪੁਰਸ਼ਾਂ ਕੀ ਜੈ। ਓਮ ਨਮੋ ਸ਼ਾਂਤੀ ਸ਼ਾਂਤੀ ਸ਼ਾਂਤੀ।
ਸਮੁੱਚੇ ਮਹਾਂਪੁਰਸ਼ਾਂ ਭੇਖ ਭਗਵਾਨ ਵੱਲੋਂ ਮਸ਼ੀਨਾਂ ਦੇ ਉਦਘਾਟਨ ਕਰਨ ਉਪਰੰਤ ਬੀਬੀਆਂ ਤੇ ਸੇਵਾਦਾਰਾਂ ਵੱਲੋਂ ਤਿਆਰ ਕੀਤਾ ਗਿਆ ਭੰਡਾਰਾ ਸਾਰੇ ਮਹਾਂਪੁਰਸ਼ਾਂ ਤੇ ਸੰਗਤਾਂ ਨੇ ਇਕੱਠੇ ਬੈਠ ਕੇ ਛਕਿਆ ਅਤੇ ਆਏ ਮਹਾਂਪੁਰਸ਼ਾਂ ਦੀ ਮਹੰਤ ਵੈਦ ਭੂਰਾ ਦਾਸ ਜੀ ਅਤੇ Mhant Ramandeep Dass Udasin ਵੱਲੋਂ ਪੰਗਤ ਪੂਜਾ ਵੀ ਕੀਤੀ ਗਈ ਅਤੇ ਆਏ ਮਹਾਂਪੁਰਸ਼ਾਂ ਨੂੰ ਜੀ ਆਇਆਂ ਵੀ ਆਖਿਆ ਗਿਆ। ਜ਼ਿਕਰਯੋਗ ਹੈ ਕਿ ਮਹੰਤ ਭੂਰਾ ਦਾਸ ਜੀ ਉੱਚ ਕੋਟੀ ਦੇ ਵੈਦ ਹੋਣ ਕਰਕੇ ਲੋੜਵੰਦਾਂ ਦਾ ਦਵਾਈ ਬੂਟੀ ਨਾਲ ਇਲਾਜ ਵੀ ਕਰਦੇ ਹਨ, ਜੋ ਕਿ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਉਦਾਸੀਨ ਆਸ਼ਰਮ Dera Baba Ekam Dass Ji ਮਹਾਰਾਜ, ਪਿੰਡ ਬੌਲਾਂ ਵਾਲੀ, ਨੇੜੇ ਸੰਗਰੀਆ ਮੰਡੀ, ਰਾਜਸਥਾਨ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਰੇਨ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਨ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਨ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਨ ਸਾਧੂਆਂ ਦੀ।
ਹਾਂ, ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਰੇਨ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਨ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਹਾਂ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ,
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ,
ਹਾਂ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਮਾਘ ਮਜਨ ਸੰਗ ਸਾਧੂਆਂ, ਤੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਐ ਬਿਨਸੇ ਲੋਭ ਸੁਆਨ।
ਸੱਚੇ ਮਾਰਗ ਚਲਦਿਆਂ ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਜਿਸ ਨੂੰ ਦੇਵੈ ਦਇਆ ਕਰ, ਜਿਸ ਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਗ ਸੁਚੇ ਸੇ ਕਾਢੀਐ, ਮਾਗ ਸੁਚੇ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨ। ਹੋ ਜਾਨੀ ਜਿੰਦੇ ਤੂੰ ਤਾਂ ਰਹਿਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰਹਿਣ ਸਾਧੂਆਂ ਦੀ।
ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ, ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਤੇਰਾ ਜੀਵਨ ਸਫਲ ਹੋ ਜਾਵੇ ਸੰਗ ਕਰ ਸਾਧੂਆਂ ਦਾ, ਤੇਰਾ ਜੀਵਨ ਸਫਲ ਹੋ ਜਾਵੇ ਸੰਗ ਕਰ ਸਾਧੂਆਂ ਦਾ।
ਜੀਵਨ ਸਫਲ ਹੋ ਜਾਵੇ ਸੰਗ ਕਰ ਸਾਧੂਆਂ ਦਾ, ਉਹ ਤੇਰਾ ਜੀਵਨ ਸਫਲ ਹੋ ਜਾਵੇ ਸੰਗ ਕਰ ਸਾਧੂਆਂ ਦਾ। ਤੇਰਾ ਜੀਵਨ ਸਫਲ ਹੋ ਜਾਵੇ, ਸੰਗ ਕਰ ਸਾਧੂਆਂ ਦਾ। ਤੇਰਾ ਜੀਵਨ ਸਫਲ ਹੋ ਜਾਵੇ, ਸੰਗ ਕਰ ਸਾਧੂਆਂ ਦਾ।
ਤੇਰਾ ਜੀਵਨ ਸਫਲ ਹੋ ਜਾਵੇ, ਸਫਲ ਹੋ ਜਾਵੇ, ਸਫਲ ਹੋ ਜਾਵੇ। ਸੰਗ ਕਰ ਸਾਧੂਆਂ ਦਾ ਤੇਰਾ ਜੀਵਨ ਸਫਲ ਹੋ ਜਾਵੇ, ਸੰਗ ਕਰ ਸਾਧੂਆਂ ਦਾ।
ਤੇਰਾ ਜੀਵਨ ਸਫਲ ਹੋ ਜਾਵੇ, ਸੰਗ ਕਰ ਸਾਧੂਆਂ ਦਾ। ਜੀਵਨ ਸਫਲ ਹੋ ਜਾਵੇ, ਸੰਗ ਕਰ ਸਾਧੂਆਂ ਦਾ। ਤੇਰਾ ਜੀਵਨ ਸਫਲ ਹੋ ਜਾਵੇ, ਸੰਗ ਕਰ ਸਾਧੂਆਂ ਦਾ। ਤੇਰਾ ਜੀਵਨ ਸਫਲ ਹੋ ਜਾਵੇ, ਸੰਗ ਕਰ ਸਾਧੂਆਂ ਦਾ।
ਵਾਹ ਵਾਹ ਵਾਹ, ਸੰਗ ਕਰ ਸਾਧੂਆਂ ਦਾ। ਵਾਹ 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 ਵਾਹ, ਸੰਗ ਕਰ ਸਾਧੂਆਂ ਦਾ।
ਸੰਗ ਕਰ ਸਾਧੂਆਂ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ 9417036301 ਅਤੇ 9814136301।